ਹੈਲੋ एवਰੀਵਨ, ਸਵਾਗਤ ਆ ਜੀ study circle 07 online platform ਤੇ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਦਾ ਜੋ ਆਪਣਾ ਸੈਸ਼ਨ ਆ ਉਹ pstet ਨੂੰ ਲੈ ਕੇ ਆ। pstet 2024 ਜੋ ਕਿ ਰਿਜ਼ਲਟ ਬਾਰੇ ਅਨਾਉਂਸਮੈਂਟ ਆ। ਬੱਚਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਆ ਕਿ ਸਰ pstet ਕਦੋਂ ਤੱਕ ਆਊਗਾ। ਤਾਂ ਦੱਸ ਦਈਏ ਕਿ pstet ਬਹੁਤ ਜਲਦੀ ਦੇਖਣ ਨੂੰ ਮਿਲੂਗਾ। ਉਸ ਤੋਂ ਪਹਿਲਾਂ ਆਪਾਂ ਗ੍ਰੇਸ ਮਾਰਕਸ ਦੀ ਵੀ ਗੱਲ ਕਰਾਂਗੇ, ਜਾਂ ਨਵੇਂ ਜਿਨ੍ਹਾਂ ਦੇ ਵਿੱਚ ਜਨੂੰਨ ਹੈ, ਜਨੂੰਨ ਦੀ ਗੱਲ ਕਰੀਏ ਕਿ ਜਿਹੜੇ ਬੱਚੇ ਨੂੰ ਐਵੇਂ ਲੱਗਦਾ ਕਿ ਸਰ ਅਸੀਂ ਟੀਚਰ ਬਣਨਾ ਹੈ, ਤਾਂ ਉਹ ਕੀ ਕਰਨਗੇ, ਉਹਨਾਂ ਦਾ ਵੀ ਪ੍ਰੋਸੈਸ ਦੱਸਾਂਗੇ। ਅਗਲੀ ਗੱਲ, ਟੀਚਰ ਭਰਤੀ ਕਦੋਂ ਤੱਕ ਆ ਸਕਦੀ ਹੈ, ਜਿਵੇਂ ਕਿ ਮਾਸਟਰ ਕੇਡਰ ਹੋ ਗਿਆ ਜਾਂ ETT teacher ਹੋ ਗਿਆ, ਉਹ ਭਰਤੀ ਕਦੋਂ ਤੱਕ ਆਊਗੀ, ਉਹ ਸਾਰੀ ਕਾਸੇ ਦੀ ਗੱਲ ਆਪਾਂ ਅੱਜ ਦੇ ਇਸ ਸੈਸ਼ਨ ਦੇ ਵਿੱਚ ਕਰਾਂਗੇ। ਤਾਂ ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇ ਕੋਈ ਵੀ ਬੱਚਾ ਆਪਣੇ WhatsApp group ਨਾਲ ਜੁੜਨਾ ਚਾਹੁੰਦਾ ਗਾ, ਜਿਵੇਂ ਕਿ ETT cadre ਦੀ ਜਾਂ ਮਾਸਟਰ ਕੇਡਰ ਦੀ ਤਿਆਰੀ ਕਰਨੀ ਆ, ਉਸ ਦੇ ਬਾਰੇ ਅਪਡੇਟ ਲੈਣੀ ਆ, ਤਾਂ ਚੈਨਲ ਨੂੰ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਇਹ ਆਪਣਾ WhatsApp number ਆ, ਤਾਂ ਤੁਸੀਂ ਇਸ 'ਤੇ ਮੈਸੇਜ ਕਰਕੇ ਆਪਣੇ WhatsApp group ਦੇ ਨਾਲ ਜੁੜ ਸਕਦੇ ਹੋਗੇ। ਇਹ ਆਪਣਾ Telegram link ਆ, ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਇਹ Telegram link ਦੇ ਦੂੰਗਾ, ਤਾਂ ਉਸ 'ਤੇ ਵੀ ਤੁਸੀਂ ਕਲਿੱਕ ਕਰਕੇ ਸਿੱਧਾ ਆਪਣਾ Telegram group ਦੇ ਨਾਲ ਵੀ ਜੁੜ ਸਕਦੇ ਹੋਗੇ। ਕਿਉਂਕਿ Telegram group ਦੇ ਨਾਲ ਜੁੜ ਕੇ ਤੁਹਾਨੂੰ ਕੀ ਫਾਇਦਾ ਰਹਿਣ ਵਾਲਾ ਗਾ, ਜੇ ਤੁਸੀਂ Telegram link ਦੇ ਨਾਲ ਜੁੜ ਗਏ ਤਾਂ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਵੀ ਮਿਲੂਗੀ। ਦੂਸਰੀ ਗੱਲ, ਕੋਈ ਵੀ ਟੀਚਰ ਦੇ ਰਿਗਾਰਡਿੰਗ ਅਪਡੇਟ ਆਉਂਦੀ ਆ ਤਾਂ ਨਾਲ ਦੀ ਨਾਲ ਤੁਹਾਨੂੰ ਦੇਖਣ ਨੂੰ ਗਰੁੱਪ ਦੇ ਵਿੱਚ ਮਿਲੂਗੀ। ਠੀਕ ਹੈ ਸਟੂਡੈਂਟਸ, ਆਪਾਂ ਕਰਦੇ ਹਾਂ ਅੱਜ ਦਾ ਸੈਸ਼ਨ ਸਟਾਰਟ। ਹਾਂਜੀ, ਆਪਾਂ ਗੱਲ ਕਰੀਏ pstet ਦੀ, ਜੋ ਕਿ 1 ਦਸੰਬਰ 2024 ਨੂੰ ਪੇਪਰ ਲਿਆ ਗਿਆ ਸੀ ਅਤੇ ਉਸ ਦੇ ਰਿਗਾਰਡਿੰਗ ਆਪਾਂ ਅੱਜ ਦੀ ਵੀਡੀਓ ਬਣਾ ਰਹੇ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ pstet ਦਾ ਰਿਜ਼ਲਟ ਬਹੁਤ ਲੇਟ ਕਰ ਦਿੱਤਾ ਵਿਭਾਗ ਨੇ, ਅਤੇ ਹੁਣ ਇਸ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸਟੂਡੈਂਟਸ ਨੂੰ। ਅਤੇ ਦੱਸ ਦੇਈਏ ਕਿ pstet ਦਾ ਰਿਜ਼ਲਟ ਜਨਵਰੀ ਦੇ ਲਾਸਟ ਵੀਕ ਜਾਂ ਫਰਵਰੀ ਦੇ ਫਸਟ ਵੀਕ, ਆਪਾਂ 28 ਤੋਂ ਲੈ ਕੇ 30 ਜਨਵਰੀ ਦੇ ਵਿੱਚ ਵਿੱਚ ਪੂਰੇ ਚਾਂਸ ਨੇ ਰਿਜ਼ਲਟ ਆਉਣ ਦੇ। ਅਤੇ ਜੇ ਇਸ ਤਰੀਕ ਨੂੰ ਨਹੀਂ ਆਉਂਦਾ ਤਾਂ ਫਸਟ ਵੀਕ, ਫਰਵਰੀ ਦੇ ਫਸਟ ਵੀਕ ਆਉਣ ਦੀ ਪੂਰੀ ਸੰਭਾਵਨਾ। ਜਿਨ੍ਹਾਂ ਜਿਨ੍ਹਾਂ ਸਟੂਡੈਂਟਸ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਤਾਂ ਉਹ ਇੰਤਜ਼ਾਰ ਖਤਮ ਹੋਣ ਵਾਲਾ ਗਾ। ਅਤੇ ਮੈਂ ਇੱਕ ਗੱਲ ਹੋਰ ਕਹਿਣਾ, ਜਿਨ੍ਹਾਂ ਸਟੂਡੈਂਟਸ ਦੇ ਨੰਬਰ ਸਹੀ ਬਣ ਰਹੇ ਨੇ, ਜਿਵੇਂ ਕਿ SC ਬੱਚੇ ਨੇ, SC ਬੱਚੇ ਨੇ ਕਿੰਨੇ ਨੰਬਰ ਲੈਣੇ ਨੇ? SC ਬੱਚੇ ਨੇ ਲੈਣੇ ਆ 82 ਨੰਬਰ। ਠੀਕ ਹੈ ਸਟੂਡੈਂਟਸ, ਅਤੇ ਜਿਹੜੇ ਨੇ ਜਨਰਲ ਨੰਬਰ, ਜਨਰਲ ਨੇ ਲੈਣੇ ਹੈਗੇ 90।
ਕਈ ਸਟੂਡੈਂਟਾਂ ਦੇ ਜਿਨ੍ਹਾਂ ਦੇ 81 ਨੰਬਰ ਬਣ ਰਹੇ ਨੇ, 81, ਉਹਨਾਂ ਨੂੰ ਇੰਤਜ਼ਾਰ ਆ ਕਿ ਸਰ ਗ੍ਰੇਸ ਮਾਰਕਸ ਮਿਲਣਗੇ ਜਾਂ ਨਹੀਂ। ਦੱਸ ਦਈਏ ਕਿ ਗ੍ਰੇਸ ਮਾਰਕਸ ਆਬਜੈਕਸ਼ਨ ਲੱਗੇ ਹੋਏ ਨੇ, ਇਸੇ ਕਾਰਨ ਹੀ ਰਿਜ਼ਲਟ ਲੇਟ ਹੋ ਰਿਹਾ ਹੈਗਾ, ਕਿਉਂਕਿ ਗ੍ਰੇਸ ਮਾਰਕਸ ਚੈੱਕ ਕਰਨੇ ਹੁੰਦੇ ਨੇ ਵੀ ਕੁਐਸਚਨ ਸਹੀ ਜਾਂ ਗਲਤ, ਕੁਛ ਟੈਕਨੀਕਲ ਇਸ਼ੂ ਵੀ ਹੋ ਜਾਂਦੇ ਨੇ ਸਟੂਡੈਂਟਸ, ਇਸ ਕਰਕੇ ਹੀ ਆਪਣਾ ਰਿਜ਼ਲਟ ਲੇਟ ਚੱਲੀ ਜਾਂਦਾ ਗਾ। ਤਾਂ ਬਹੁਤ ਜਲਦੀ ਦੇਖਣ ਨੂੰ ਮਿਲੂਗਾ। ਇਹ ਸੋਚ ਉਹਨਾਂ ਸਟੂਡੈਂਟਸ ਨੂੰ ਆ ਜਿਨ੍ਹਾਂ ਦੇ 81 ਨੰਬਰ ਬਣ ਰਹੇ ਨੇ ਐਸਸੀ ਬੱਚੇ ਨੂੰ, ਅਤੇ ਜਾਂ ਜਿਨ੍ਹਾਂ ਦੇ 88, 89, 90 ਦੇ ਕਰੀਬ ਹੈ। ਠੀਕ ਹੈ ਸਟੂਡੈਂਟਸ, ਉਹਨਾਂ ਨੂੰ ਸੋਚ ਹੈ ਤਾਂ ਉਹ ਸੋਚ ਨਾ ਕਰੋ, ਗ੍ਰੇਸ ਮਾਰਕਸ ਮਿਲਣ ਦੀ ਸੰਭਾਵਨਾ ਹੈਗੀ ਆ। ਠੀਕ ਹੈ ਸਟੂਡੈਂਟਸ, ਇੱਕ ਗੱਲ ਹੋਰ ਕਹਿ ਦਈਏ ਕਿ ਜਿਹੜੇ ਬੱਚੇ ਨੇ 90 ਨੰਬਰ ਬਣ ਰਹੇ ਨੇ, ਮੰਨ ਲਓ 90 ਨੰਬਰ ਬਣ ਰਹੇ ਨੇ, ਉਹਨਾਂ ਨੂੰ ਤਾਂ ਕੋਈ ਸੋਚ ਨਹੀਂ ਹੈਗੀ, 90 ਪਲੱਸ ਹੈ ਜਾਂ 90 ਆ ਜਾਂ 82 ਹੈ ਐਸਸੀ ਬੱਚੇ ਦੇ ਜਾਂ 82 ਤੋਂ ਉੱਪਰ ਹੈ, 83 ਜਿੰਨੇ ਵੀ ਹੈ। ਠੀਕ ਹੈ ਸਟੂਡੈਂਟਸ, ਉਹਨਾਂ ਨੂੰ ਕੋਈ ਸੋਚ ਨਹੀਂ। ਉਹਨਾਂ ਨੂੰ ਕੀ ਕਰਨਾ ਚਾਹੀਦਾ? ਉਹਨਾਂ ਨੂੰ ਨੈਕਸਟ ਪੇਪਰ ਦੀ ਪ੍ਰੀਪਰੇਸ਼ਨ ਕਰਨੀ ਚਾਹੀਦੀ ਹੈ। ਆਪਾਂ ਇਸ ਚੈਨਲ ਦੇ ਉੱਤੇ ETT cadre, master cadre ਤਿਆਰੀ ਕਰਵਾਵਾਂਗੇ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ, ਫ੍ਰੀ ਆਫ ਕੋਸਟ ਤਿਆਰੀ ਹੋਊਗੀ ਸਟੂਡੈਂਟਸ YouTube 'ਤੇ। ਤਾਂ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਦੱਸਣਾ ਕਿ ਕਿਹੜੇ ਕਿਹੜੇ ਸਟੂਡੈਂਟਸ ਤਿਆਰੀ ਕਰਨਾ ਚਾਹੁੰਦੇ ਨੇ ਜਾਂ ਕਿੰਨਿਆਂ ਨੂੰ ਅਗਲੇ ਪੇਪਰ ਦੀ ਸੋਚ ਹੋ ਰਹੀ ਆ, ਕਿਉਂਕਿ ਆਪਾਂ ਦੱਸਦੇ ਕਿ 2025 ਦੇ ਵਿੱਚ ਪੋਸਟਾਂ ਆਉਣੀਆਂ ਲਾਜ਼ਮੀ ਨੇ ਮਾਸਟਰ ਕੇਡਰ ਦੀਆਂ, ਕਿਉਂਕਿ 2025 ਦੇ ਬਾਅਦ ਸਰਕਾਰ ਵੀ ਜਾਣ ਵਾਲੀ ਹੋ ਜਾਂਦੀ ਹੈ, ਕਿਉਂਕਿ ਸਰਕਾਰ ਦਾ ਟਾਈਮ ਬਹੁਤ ਥੋੜ੍ਹਾ ਰਹਿ ਗਿਆ ਅੱਗੇ, ਤਾਂ ਪੋਸਟਾਂ ਆਉਣੀਆਂ ਹੀ ਲਾਜ਼ਮੀ ਆ। ਅਤੇ ਜੇ ਆਪਾਂ ETT cadre ਦੀ ਗੱਲ ਕਰੀਏ, ETT cadre 2025 ਦੀ ਗੱਲ ਕਰੀਏ, ਤਾਂ ਇਹ ਪੋਸਟਾਂ ਇੱਕ ਤਾਂ 2364 ਦੀ ਭਰਤੀ ਚੱਲੀ ਜਾਂਦੀ ਹੈ, ਇਹਦੇ ਹਜੇ ਕੁਛ ਪੂਰ ਨਹੀਂ ਚੜ੍ਹੀ, ਅਤੇ ਦੂਸਰੀ ਭਰਤੀ ਦੇਖੀਏ ਤਾਂ 994 ETT cadre, ਇਹ ਵੀ ਹਜੇ ਸਟੂਡੈਂਟਸ ਵਿੱਚ ਲਮਕੀ ਜਾਂਦੀ ਹੈ। ਜਦੋਂ ਤੱਕ ਇਹ ਭਰਤੀ ਨਹੀਂ ਪੂਰੀ ਹੁੰਦੀ ਤਾਂ ਨੈਕਸਟ ETT ਭਰਤੀ ਆਉਣ ਦੀ ਹਜੇ ਤੱਕ ਕੋਈ ਚਾਂਸਸ ਨਹੀਂ ਹੈਗੇ। ਇਸ ਕਰਕੇ ਤਿਆਰੀ ਆਪਾਂ ਨੂੰ ਹੁਣੇ ਤੋਂ ਹੀ ਕਰਨੀ ਪਊ, ਕਿਉਂਕਿ ਜੇ ਆਪਾਂ ਹੁਣੇ ਤੋਂ ਹੀ ਲਗਾਤਾਰ ਤਿਆਰੀ ਕਰਾਂਗੇ ਤਾਂ ਫਿਰ ਹੀ ਅੱਗੇ ਆਪਣਾ ਕੋਈ ਬੈਸਟ ਜਾਊਗਾ। ਜੇ ਲੱਗਣਾ ਟੀਚਰ ਤਾਂ ਪਹਿਲਾਂ ਹੀ ਤਿਆਰੀ ਸਟਾਰਟ ਕਰਨੀ ਪਊਗੀ। ਘੱਟੋ ਘੱਟ ਆਪਾਂ ਮੰਨ ਕੇ ਚੱਲੋ 7-8 ਮਹੀਨਿਆਂ ਦੇ ਵਿੱਚ ਤਿਆਰੀ ਆਪਣੀ ਬਹੁਤ ਬੈਸਟ ਹੋਊਗੀ। ਅੱਜ ਤੋਂ ਹੀ ਆਪਣੀਆਂ ਨੈਕਸਟ ਜਿਨ੍ਹਾਂ ਦੇ ਨੰਬਰ ਵਧੀਆ PSTET 'ਚੋਂ ਬਣ ਰਹੇ ਨੇ, ਤਾਂ ਆਪਣੀਆਂ ਕਲਾਸਾਂ ਲਾਉਣੀਆਂ ਸਟਾਰਟ ਕਰ ਦਿਓ। ਇਹ ਥੋੜ੍ਹੀ ਜਿਹੀ ਇਨਫੋਰਮੇਸ਼ਨ ਹੋਰ ਹੈ ਕਿ ਜੋ ਸਟੂਡੈਂਟਸ ਕਹਿੰਦੇ ਨੇ ਕਿ ਸਰ ਸਾਡੀ ਤਿਆਰੀ ਪਿਛਲੀ ਵਾਰੀ ਪੇਪਰ ਰਹਿ ਗਿਆ ਸੀ ਜਾਂ ਉਹਨਾਂ ਦਾ ਕੋਈ ਕਿਤੇ ਨਾ ਕਿਤੇ ਕੋਈ ਦਿੱਕਤ ਸੀ, ਜਿਵੇਂ ਕਿ ਤਿਆਰੀ ਬੈਸਟ ਨਹੀਂ ਹੋ ਸਕੀ, ਤਾਂ ਇਸ ਚੈਨਲ ਦੇ ਨਾਲ ਜੁੜ ਕੇ ਤੁਸੀਂ, ਆਪਾਂ ਪਹਿਲਾਂ ਵੀ ਤਿਆਰੀ ਕਰਵਾਈ ਸੀ, ਤਾਂ ਤੁਸੀਂ ਪ੍ਰੈਕਟਿਸ ਸੈੱਟ ਜ਼ਰੂਰ ਲਗਾਉਣਾ, ਕਿਉਂਕਿ ਪ੍ਰੈਕਟਿਸ ਕਰਨ ਦੇ ਨਾਲ ਹੀ ਆਪਾਂ ਬੈਸਟ ਦੇ ਸਕਦੇ ਹਾਂ ਆਪਣੇ ਆਪ ਨੂੰ। ਆਪਾਂ ਹੁਣ ਪੜ੍ਹ ਤਾਂ ਜ਼ਰੂਰ ਲੈਂਦੇ ਹਾਂ ਬਹੁਤ ਸਾਰਾ, ਪਰ ਆਪਾਂ ਪ੍ਰੈਕਟਿਸ ਨਹੀਂ ਲਾਉਂਦੇ, ਇਸ ਕਰਕੇ ਆਪਣੇ ਵਿੱਚ ਆਹੀ ਕਮੀ ਹੋ ਜਾਂਦੀ ਹੈ। ਜਦੋਂ ਆਪਾਂ ਪ੍ਰੈਕਟਿਸ ਨਹੀਂ ਕਰਦੇ ਕਿਸੇ ਵੀ ਪੇਪਰ ਦੀ ਤਾਂ ਉਹ ਬੈਸਟ ਨਹੀਂ ਆਉਂਦਾ ਆਪਣਾ। ਇਸ ਕਰਕੇ ਪ੍ਰੈਕਟਿਸ ਕਰਨੀ ਬਹੁਤ ਜ਼ਰੂਰੀ ਆ। ਅਤੇ PSTET ਦੀ ਗੱਲ ਕਰੀਏ ਤਾਂ ਜੇ ਕਿਸੇ ਸਟੂਡੈਂਟਸ ਨੂੰ ਕੋਈ ਵੀ ਡਾਊਟ ਹੈ ਤਾਂ ਇਹ ਆਪਣਾ ਹੈਲਪਲਾਈਨ ਨੰਬਰ ਹੁੰਦਾ ਗਾ ਵਿਭਾਗ ਦਾ, ਤੁਸੀਂ ਇਸ 'ਤੇ ਕਾਲ ਕਰਕੇ ਖੁਦ ਵੀ ਜਾਣਕਾਰੀ ਲੈ ਸਕਦੇ ਹੋ ਕਿ ਸਰ PSTET ਕਦੋਂ ਤੱਕ ਆ ਸਕਦੀ ਹੈ ਰਿਜ਼ਲਟ ਦੀ ਡੇਟ।
ਠੀਕ ਹੈ ਸਟੂਡੈਂਟਸ, ਇਹ ਸੀ ਆਪਣੇ ਵੱਲੋਂ ਅੱਜ ਦੀ ਛੋਟੀ ਜਿਹੀ ਜਾਣਕਾਰੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸੇ ਚੈਨਲ ਦੇ ਉੱਤੇ ਹੀ ETT master cadre, master cadre ਦੀ ਤਿਆਰੀ ਕਰਵਾਵਾਂਗੇ। ਤਾਂ ਕੋਈ ਵੀ ਆਪਣੀ ਵੀਡੀਓ ਅਪਲੋਡ ਹੋਊਗੀ ਤਾਂ ਤੁਹਾਨੂੰ ਨਾਲ ਦੀ ਨਾਲ ਇਨਫੋਰਮੇਸ਼ਨ ਦੇਖਣ ਨੂੰ ਜ਼ਰੂਰ ਮਿਲੂਗੀ। ਠੀਕ ਹੈ ਸਟੂਡੈਂਟਸ, ਤਾਂ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ pstet ਨੂੰ ਰਿਜ਼ਲਟ ਨੂੰ ਲੈ ਕੇ। ਤਾਂ ਬਹੁਤ ਜਲਦੀ ਤੁਹਾਨੂੰ ਕੋਈ ਨਾ ਕੋਈ ਖੁਸ਼ਖਬਰੀ ਮਿਲੂਗੀ, ਜਨਵਰੀ 'ਚ ਮਿਲ ਜੇ, ਫਰਵਰੀ 'ਚ ਮਿਲਦੇ, ਉਹਦੀ ਤੁਹਾਡੀ ਟੈਨਸ਼ਨ ਨਹੀਂ ਹੈਗੀ, ਉਹ ਵਿਭਾਗ ਨੂੰ ਜ਼ਿਆਦਾ ਟੈਨਸ਼ਨ ਆ। ਠੀਕ ਹੈ ਸਟੂਡੈਂਟਸ, ਤੁਸੀਂ ਆਪਦਾ ਕੀ ਕਰਨਾ, ਤੁਸੀਂ ਆਪਦਾ ਨੈਕਸਟ ਪੇਪਰ ਦੀ ਤਿਆਰੀ ਕਰੋ, ਕਿਉਂਕਿ ਰਿਜ਼ਲਟ ਨੇ ਤਾਂ ਆ ਹੀ ਜਾਣਾ। ਜਦੋਂ ਆਪਾਂ ਪੇਪਰ ਦਿੱਤਾ, ਰਿਜ਼ਲਟ ਤਾਂ ਆ ਕੇ ਹੀ ਰਹਿਣਾ ਗਾ, ਸਾਰਿਆਂ ਨੂੰ ਇਸ ਚੀਜ਼ ਬਾਰੇ ਪਤਾ ਗਾ। ਇਸ ਕਰਕੇ ਆਪਾਂ ਨੈਕਸਟ ਪਰ ਪੇਪਰ ਦੀ ਪ੍ਰੀਪਰੇਸ਼ਨ ਕਰੋਗੇ ਤਾਂ ਹੀ ਆਪਾਂ ਅੱਗੇ ਵੱਧ ਸਕਾਂਗੇ। ਇਸ ਕਰਕੇ ਸਿਰਫ ਰਿਜ਼ਲਟ ਦੀ ਵੇਟ ਦੇ ਵਿੱਚ ਨਾ ਬੈਠੋ, ਅਗਲੇ ਪੇਪਰ ਦੀ ਤਿਆਰੀ ਕਰਨੀ ਸਟਾਰਟ ਕਰੋ। ਠੀਕ ਹੈ ਸਟੂਡੈਂਟਸ, ਇਹ ਸੀ ਆਪਣੇ ਵੱਲੋਂ ਛੋਟੀ ਜਿਹੀ ਇਨਫੋਰਮੇਸ਼ਨ। ਧੰਨਵਾਦ ਸਾਰਿਆਂ ਦਾ।